ਦੇਖੋ, ਜਿਹੜਿਆਂ ਨੇ ਇਹ ਤਵੇ ਲਾਉਣੇ ਹੁੰਦੇ ਨੇ ਵੀ ਯਾਰ ਇਹ ਆਪਦੀ ਹਵਾ ਬਣਾਉਂਦੇ ਨੇ, ਇਹ ਆਪਦੇ ਤਕੜੇ ਕਹਾਉਂਦੇ ਨੇ, ਇਹ ਤਾਂ ਉਹ ਛਿਆਸੀ ਲੋਕ ਨੇ ਜਿਹਦੇ ਹਜਮ ਨਹੀਂ ਆਉਂਦੀ ਗੱਲ।
ਹੂੰ
ਅਸੀਂ ਗੁਰੂਆਂ ਦੀ ਲਾਈਨ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਗੁਰੂ ਸਾਹਿਬ ਨੇ ਜਦੋਂ ਅੰਬਰ ਦੀ ਦਾਤ ਬਖਸ਼ੀ ਹੈ, ਉਦੋਂ ਸਾਰੇ ਧਰਮਾਂ ਨੂੰ ਇਕੱਠੇ ਕੀਤਾ ਹੈ, ਉਹਨੇ ਜਾਤ ਪਾਤ ਖਤਮ ਕੀਤੀ ਹੈ।
ਜੀ ਜੀ ਜੀ
ਅਸੀਂ ਇਹਨਾਂ ਨੂੰ ਮਜ਼ਦੂਰ ਨਹੀਂ ਮੰਨਦੇ ਹਾਂ ਵੀ ਇਹ ਮਜ਼ਦੂਰ ਨੇ, ਅਸੀਂ ਕਹਿੰਦੇ ਵੀ ਬੇਜ਼ਮੀਨੇ ਇਹ ਕਿਸਾਨ ਨੇ।
ਸਾਡੀ ਸੂਬਾ ਕਮੇਟੀ, ਸਾਡੀ ਜ਼ਿਲ੍ਹਾ ਕਮੇਟੀ, ਸਾਡੀਆਂ ਬਲਾਕ ਕਮੇਟੀਆਂ ਦੇ ਸਤਾਈ ਆਗੂਆਂ ਤੇ ਬੇਹੱਕੇ ਪਰਚੇ ਪਾਏ ਹੈ। ਸਾਡਾ ਤਜਰਬਾ ਹੈ, ਪਹਿਲਾਂ ਅਸੀਂ ਜ਼ਮੀਨਾਂ ਬਚਾਉਣ ਦੇ ਲਈ ਜਿਹੜੀਆਂ ਕੁਰਕੀਆਂ ਉਹ ਰੋਕੀਆਂ ਨੇ, ਹੁਣ ਜਿਹੜੀ ਲੜਾਈ ਹੈ ਉਹ ਪੱਧਰ ਤੋਂ ਅੱਗੇ ਟੱਪ ਗਈ। ਕਿਸਾਨ ਬਾਦਲ ਵੀ ਕਹਿੰਦਾ ਵੀ ਮੈਂ ਕਿਸਾਨ ਦਾ ਪੁੱਤ ਹਾਂ, ਅਮਰਿੰਦਰ ਵੀ ਕਹਿੰਦਾ ਰਿਹਾ ਵੀ ਮੈਂ ਕਿਸਾਨ ਦਾ ਪੁੱਤ ਹਾਂ।
ਹੂੰ
ਅਸਲ ਦੇ ਵਿੱਚ ਰੌਲਾ ਕੀ ਹੈ? ਰੌਲਾ ਇਸ ਗੱਲ ਦਾ ਹੈ ਕਿ ਕਿਸਾਨੀ ਦੇ ਵਿੱਚ ਪਰਤਾਂ ਨੇ।
ਅਸੀਂ ਮਜ਼ਦੂਰ ਆਪਦਾ ਤੇਤੀ ਪਰਸੈਂਟ ਹਿੱਸਾ ਕਾਨੂੰਨ ਵੀ ਕਹਿੰਦਾ ਇਹਨਾਂ ਦਾ ਹਿੱਸਾ ਹੈ। ਉਹਨਾਂ ਲੋਕਾਂ ਦੇ ਇਹ ਗੱਲ ਹਜਮ ਨਹੀਂ ਆਉਂਦੀ ਵੀ ਜੇ ਇਹ ਕਿਸਾਨ ਜਥੇਬੰਦੀਆਂ ਜਾਂ ਖੇਤ ਮਜ਼ਦੂਰ ਇਹ ਇਕੱਠੇ ਹੋ ਗਏ ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਪਿੰਡਾਂ ਦੇ ਵਿੱਚੋਂ ਚੌਧਰੀਆਂ ਦੀ ਚੌਧਰ ਖਤਮ ਕਰ ਦੇਣਗੇ।
ਲੱਗਦਾ ਹੈ ਕਿ ਕਦੇ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ 'ਚ ਇਹ ਗੱਲ ਕਹੀ ਗਈ ਸੀ ਕਿ ਪੰਜਾਬ ਦੇ ਵਿੱਚ ਧਰਨੇ ਹੀ ਲੱਗਣਗੇ, ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਇਆ ਗਿਆ।
ਇਸ ਕਰਕੇ ਅਸੀਂ ਇਹ ਕਹਿੰਦੇ ਆ ਵੀ ਇਹ ਲੋਕ ਨੇ ਜਿਹੜੇ ਦੱਬੇ ਕੁਚਲੇ ਲੋਕ ਨੇ, ਮਜ਼ਦੂਰ ਤੇ ਕਿਸਾਨ, ਇਹਨਾਂ ਦੀ ਜੋਟੀ ਪਊਗੀ। ਇਹ ਜੋਟੀ ਪੈ ਕੇ ਜਿਹੜਾ ਅਸਲੀ ਨਾਅਰਾ ਲਾਇਆ ਭਗਤ ਸਿੰਘ ਨੇ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਜਣੀ ਉਹ ਇਹਨਾਂ ਲੋਕਾਂ ਨੇ ਕਰਨਾ।
ਹੂੰ ਹੂੰ
ਇੱਥੇ ਤਾਂ ਛੂਤਖੋਰੀ ਦੀ ਲੁੱਟ ਆ, ਇੱਥੇ ਜੰਗੀਰਦਾਰੀ ਦੀ ਲੁੱਟ ਆ, ਇੱਥੇ ਸਾਮਰਾਜ ਬੈਠਾ। ਇਹ ਜਿਹੜੇ ਨੇ ਇਹ ਇੱਕੋ ਬੇਲ ਦੇ ਕੱਦੂ ਨੇ। ਪਹਿਲਾਂ ਜਣੀ ਬਾਦਲਾਂ ਦੇ ਹੱਥ 'ਚ ਕੈਂਚੀ ਤੀ, ਫੇਰ ਕੈਪਟਨ ਦੇ ਹੱਥ 'ਚ ਕੈਂਚੀ ਆ ਗਈ, ਹੁਣ ਮਾਨ ਸਾਹਿਬ ਨੇ ਕੈਂਚੀ ਫੜੀ ਆ।
ਹੂੰ
ਇਹ ਤਾਂ ਅਸੀਂ ਵੋਟਾਂ ਤੋਂ ਜਦੋਂ ਜਦੋਂ ਵੋਟਾਂ ਜਿੱਤ ਕੇ ਆਇਆ ਮੁੱਖ ਮੰਤਰੀ, ਉਦੋਂ ਹੀ ਜਿਹੜੇ ਇਹਦੇ ਚਮਚੇ ਤੇ ਉਹ ਕਹਿਣ ਲੱਗੇ ਵੀ ਤੁਸੀਂ ਯਾਰ ਅਜੇ ਹੁਣ ਤਾਂ ਸਰਕਾਰ ਬਣੀ ਆ, ਮਾੜਾ ਜਿਹਾ ਸਮਾਂ ਤਾਂ ਦੇ ਦਿਓ ਸਰਕਾਰ ਨੂੰ।
ਹੂੰ ਹੂੰ
ਅਸੀਂ ਉਦੋਂ ਵੀ ਕਿਹਾ ਸੀ ਲੋਕਾਂ ਨੂੰ ਵੀ ਭਰਾਵੋ ਖੜੋ ਛੇ ਮਹੀਨੇ।
ਹੂੰ
ਜਿਹੜੇ ਕੋਈ ਛੋਟੇ ਕਿਸਾਨ ਨੇ ਜਾਂ ਕੋਈ ਛੋਟਾ ਵਰਗ ਹੈ, ਉਹਦੇ ਉੱਤੇ ਹਮਲੇ ਹੁੰਦੇ ਨੇ। ਪਤਾ ਹੀ ਹੈ ਵੀ ਜਿਹੜੇ ਜਗੀਰਦਾਰ ਨੇ ਉਹ ਦੱਬੇ ਕੁਚਲੇ ਲੋਕਾਂ ਨੂੰ ਹੀ ਦੱਬਦੇ ਨੇ। ਦਿਨ ਪਰ ਦਿਨ ਜਿਹੜੇ ਕਿਸਾਨ ਹੈ, ਜਿਹੜਾ ਮਜ਼ਦੂਰ ਹੈ, ਉਹਨਾਂ ਸਿਰ ਹੀ ਕਰਜ਼ੇ ਚੜ੍ਹਦੇ ਨੇ, ਕਿਉਂਕਿ ਖੁਦਕੁਸ਼ੀਆਂ ਕਰਨ ਵਾਸਤੇ ਮਜਬੂਰ ਕਰਤੇ। ਅਸੀਂ ਤਾਂ ਇਹੀ ਭੈਣਾਂ ਨੂੰ ਸੱਦਾ ਦੇਣਾ ਚਾਹੁੰਦੇ ਹਾਂ ਵੀ ਆਉਣ ਵਾਲੀ ਟਾਈਮ ਦੇ ਵਿੱਚ ਆਪਦੀ ਜਿਹੜੀ ਹੈ ਜਵਾਨੀ, ਕਿਸਾਨੀ ਅਤੇ ਆਪਣੀ ਇਹ ਬਚਾਓ।
ਬੱਚਿਆਂ ਦੀ ਹੋਮ ਇਹਨਾਂ ਨੇ ਖਤਮ ਕਰਨ ਦੀ, ਨੌਕਰੀਆਂ ਇਹਨਾਂ ਨੇ ਖਤਮ ਕਰਤੀ, ਕੋਈ ਨੌਕਰੀ ਨਹੀਂ ਹੈਗੇ ਬੱਚਿਆਂ ਨੂੰ।
ਹੂੰ ਹੂੰ ਹੂੰ।
ਇੰਨੇ ਪੋਸਟਾਂ ਭਰਦੇ ਨੇ, ਇੰਨੇ ਇੰਨੇ ਪੜ੍ਹਿਆ ਲਿਖੇ ਨੇ, ਉਹ ਖਤਮ ਕਰ ਦਿੰਦੇ ਨੇ, ਉੱਥੇ ਰੱਦ ਕਰ ਦਿੰਦੇ ਨੇ।
Punjabi ਦਾ ਇਨਕਲਾਬੀ ਸ਼ਾਇਰ ਅਵਤਾਰ ਪਾਸ਼ ਲਿਖਦਾ ਹੈ, ਅਸੀਂ ਲੜਾਂਗੇ ਸਾਥੀ ਉਦਾਸ ਮੌਸਮ ਲਈ, ਅਸੀਂ ਲੜਾਂਗੇ ਸਾਥੀ ਗੁਲਾਮ ਸੱਧਰਾਂ ਲਈ, ਅਸੀਂ ਚੁਣਾਂਗੇ ਸਾਥੀ ਜ਼ਿੰਦਗੀ ਦੇ ਟੁਕੜੇ। ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ Sirlekh ਦੇ ਨਾਲ। ਪੰਜਾਬ ਦਾ ਉਹ ਪਿੰਡ ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸ ਸਿਰਜ ਰਿਹਾ ਹੈ, ਜਿਹੜਾ ਉਹ ਕ੍ਰਾਂਤੀ ਦੀਆਂ ਬਰੂਹਾਂ ਤੇ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਬੇਸ਼ੱਕ ਦਿੱਲੀ ਬੁਲੰਦ ਹੋਇਆ, ਪਰ Bharti Kisan Union Ekta Ugrahan ਕਿਸਾਨ ਮਜ਼ਦੂਰ ਏਕਤਾ ਤੇ ਪਹਿਰਾ ਦਿੰਦੀ ਹਮੇਸ਼ਾ ਨਜ਼ਰ ਆਉਂਦੀ ਹੈ। ਕਿਸਾਨ ਮਜ਼ਦੂਰ ਏਕਤਾ ਦੀ ਅੱਜ ਮੀਟਿੰਗ ਪਿੰਡ Ugrahan ਦੇ ਵਿੱਚ ਹੋਈ ਹੈ। ਕਰਦਿਆਂ ਗੱਲਬਾਤ ਕਿ ਅੱਜ ਦੀ ਮੀਟਿੰਗ ਦੇ ਕੀ ਏਜੰਡੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਦਿੱਤੇ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ, ਅਹੁਦਾ?
ਮੈਂ ਜਨਕ ਸਿੰਘ ਭਟਾਲ, ਮੀਤ ਪ੍ਰਧਾਨ ਪੰਜਾਬ, Bharti Kisan Union Ekta Ugrahan.
ਜੀ। ਅੱਜ ਦੀ ਜੋ ਮੀਟਿੰਗ ਹੋਈ ਹੈ, ਮੀਟਿੰਗ ਦੇ ਮੁੱਖ ਏਜੰਡੇ ਤੇ ਗੱਲ ਕੀ ਅੱਜ ਦਾ ਮੁੱਖ ਏਜੰਡਾ ਸੀਗਾ?
ਅੱਜ ਦੀ ਜਿਹੜੀ ਅਸੀਂ ਮੀਟਿੰਗ ਜ਼ਿਲ੍ਹਾ ਪੱਧਰੀ ਸੱਦੀ ਹੈ, ਸਾਰੇ ਬਲਾਕਾਂ ਦੇ ਆਗੂ ਸਾਹਿਬਾਨ ਆਏ ਸੀ।
ਹੂੰ ਹੂੰ
ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਇਹ ਸੀ ਕਿ ਪਿਛਲੇ ਸਮੇਂ ਦੇ ਵਿੱਚ ਜਹਾਂਗੀਰ ਦੇ ਵਿੱਚ ਇੱਕ ਭੈਣ ਦੀ ਜਿਹੜੀ ਜ਼ਮੀਨ ਹੈ ਧੱਕੇ ਨਾਲ ਰੋਕੀ ਗਈ ਹੈ। ਪਿੰਡ ਜੌਲੀਆਂ ਦੇ ਵਿੱਚ ਇੱਕ ਸਾਡੇ ਕਿਸਾਨ ਦੀ ਜਿਹੜੀ ਜ਼ਮੀਨ ਹੈ ਉਹ ਚਾਰ ਸੌ ਵੀਹ ਨਾਲ ਇੱਕ ਜ਼ਮੀਨ ਹੜੱਪਣ ਵਾਲੇ ਗੈਂਗ ਨੇ ਬੈ ਕਰਾਈ ਕਰਵਾਈ ਸੀ। ਇਸ ਕਰਕੇ ਅਸੀਂ ਪੰਦਰਾਂ ਜੁਲਾਈ ਨੂੰ ਜੌਲੀਏ ਪ੍ਰੋਗਰਾਮ ਕਰਕੇ ਉੱਥੇ ਜੀਰੀ ਲਾਈ ਜੀਰੀ ਲਾਈ ਸੀ, ਜੀਰੀ ਪਾਲੀ, ਉਦੋਂ ਬਾਅਦ ਵੱਢੀ, ਹੁਣ ਕਣਕ ਬੀਜੀ ਹੋਈ ਹੈ। ਅਤੇ ਜਿਹੜਾ ਜਹਾਂਗੀਰ ਦਾ ਮਾਮਲਾ ਹੈ ਉਹ ਸਾਤੋਂ ਡੀ ਸੀ ਸਾਹਿਬ ਨੇ, ਐਸ ਐਸ ਪੀ ਸਾਹਿਬ ਨੇ ਸਾਡੇ ਨਾਲ ਬਕਾਇਦਾ ਮੀਟਿੰਗ ਕਰਕੇ ਸਾਤੋਂ ਦੋ ਮਹੀਨਿਆਂ ਦਾ ਸਮਾਂ ਲਿਆ ਸੀ, ਪਰ ਅੱਜ ਤੱਕ ਉਸ ਗੱਲ ਨੂੰ ਅੱਗੇ ਧਲਕਾਈ ਜਾ ਰਹੇ ਹੈ। ਜਿਹੜੀ ਗੱਲ ਸਾਡੇ ਨਾਲ ਵਾਅਦਾ ਕੀਤਾ ਸੀ ਉਹ ਉਹਨਾਂ ਨੇ ਵਾਅਦਾ ਖਿਲਾਫੀ ਕੀਤੀ ਹੈ। ਅੱਜ ਦੀ ਮੀਟਿੰਗ ਅਸੀਂ ਇਸ ਕਰਕੇ ਕੀਤੀ ਹੈ ਕਿ ਪ੍ਰਸ਼ਾਸਨ ਨੇ ਪੰਦਰਾਂ ਜੁਲਾਈ ਨੂੰ ਅਸੀਂ ਜਦੋਂ ਜੌਲੀਆਂ ਦੀ ਜ਼ਮੀਨ ਦੇ ਵਿੱਚ ਜੀਰੀ ਲਾ ਕੇ ਆਏ ਹਾਂ, ਸਾਡੀ ਸੂਬਾ ਕਮੇਟੀ, ਸਾਡੀ ਜ਼ਿਲ੍ਹਾ ਕਮੇਟੀ, ਸਾਡੀਆਂ ਬਲਾਕ ਕਮੇਟੀਆਂ ਦੇ ਸਤਾਈ ਆਗੂਆਂ 'ਤੇ ਬੇਹੱਕੇ ਪਰਚੇ ਪਾਏ ਹੈ। ਇਸ ਕਰਕੇ ਸਰਕਾਰ ਨੇ ਦੋ ਵਾਰੀ ਸਾਡੇ ਨਾਲ ਮੀਟਿੰਗ ਕਰਨ ਦੇ ਬੁਲਾਉਣ ਦੀ ਕੋਸ਼ਿਸ਼ ਕੀਤੀ ਹੈ। ਪਰਸੋਂ ਅਸੀਂ ਉਹਨਾਂ ਨੂੰ ਐ ਸੁਨੇਹਾ ਭੇਜਿਆ ਸੀ ਵੀ ਗਿਆਰਾਂ ਤਰੀਕ ਦੀ ਮੀਟਿੰਗ ਸਾਡੇ ਨਾਲ ਕਰ ਲਓ। ਸਾਨੂੰ ਪ੍ਰਸ਼ਾਸਨ ਦੀ ਜਿਹੜੀ ਨੀਤ ਹੈ ਉਹਦੇ ਵਿੱਚ ਖੋਟ ਲੱਗਦਾ ਹੈ। ਇਸ ਕਰਕੇ ਅਸੀਂ ਸਾਡੀ ਜਨਤਾ ਨੂੰ ਇਹ ਸਾਰੀ ਗੱਲ ਦੱਸਣ ਦੇ ਲਈ, ਸਮਝਾਉਣ ਦੇ ਲਈ ਜਿਹੜੀ ਇਹ ਮੀਟਿੰਗ ਹੈ ਇਹ ਮੀਟਿੰਗ ਰੱਖੀ ਹੈ ਅਤੇ ਅਸੀਂ ਉਹ ਸਾਰੀਆਂ ਗੱਲਾਂ ਸਾਡੇ ਆਗੂਆਂ ਨਾਲ ਲੈ ਕੇ ਗਏ ਹਾਂ ਅਤੇ ਅਸੀਂ ਉਸ ਤਿਆਰੀ 'ਚ ਹਾਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਜ਼ਮੀਨਾਂ ਦੇ ਉੱਤੇ ਗਰੋਹ ਬਣੇ ਹੋਏ ਹੈ, ਜਿਨ੍ਹਾਂ ਦਾ ਸਰਕਾਰਾਂ ਨਾਲ ਮਿਲੀ ਭੁਗਤ ਹੈ, ਉਹ ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਹੜੱਪ ਕਰ ਰਹੇ ਹੈ, ਚਾਹੇ ਉਹ ਆੜ੍ਹਤੀਆਂ ਦੇ ਰਾਹੀਂ ਕਰਦੇ ਹੋਣ, ਚਾਹੇ ਉਹ ਜ਼ਗੀਰਦਾਰਾਂ ਦੇ ਰਾਹੀਂ ਕਰਦੇ ਹੋਣ, ਜਾਂ ਉਹ ਸਿੱਧੇ ਵੀ ਰੌਲੇ ਦੀਆਂ ਜ਼ਮੀਨਾਂ ਐਂ ਕਹਿ ਕੇ ਵੀ ਸਸਤੀਆਂ ਮਿਲਦੀਆਂ ਨੇ, ਕੌਡੀਆਂ ਦੇ ਭਾਅ ਮਿਲਦੀਆਂ ਨੇ, ਲੈ ਰਹੇ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਜੇ ਪੰਜਾਬ ਦੀ ਕਿਸਾਨੀ ਜਿਹੜੀ ਕਰਜ਼ੇ ਦੇ ਵਿੱਚ ਗਰਸੀ ਪਈ ਹੈ, ਜਿਹਦੇ ਗਲ ਗਲ ਕਰਜ਼ਾ ਹੈ, ਜੇ ਇਹ ਸਿਲਸਿਲਾ ਇਸ ਤਰ੍ਹਾਂ ਹੀ ਚੱਲਦਾ ਰਿਹਾ, ਕਿਉਂਕਿ ਸਾਡਾ ਤਜਰਬਾ ਹੈ, ਪਹਿਲਾਂ ਅਸੀਂ ਜ਼ਮੀਨਾਂ ਬਚਾਉਣ ਦੇ ਲਈ ਜਿਹੜੀਆਂ ਕੁਰਕੀਆਂ ਉਹ ਰੋਕੀਆਂ ਨੇ, ਹੁਣ ਜਿਹੜੀ ਲੜਾਈ ਹੈ ਉਹ ਪੱਧਰ ਤੋਂ ਅੱਗੇ ਟੱਪ ਗਈ, ਕਿਉਂਕਿ ਕੁਰਕੀਆਂ ਤੋਂ ਬਾਅਦ ਵਾਰੰਟ ਕਬਜ਼ੇ ਲੈਣ ਦੀ ਜਿਹੜੀ ਵਾਰੀ ਹੈ ਉਹ ਚੱਲੀ ਹੈ। ਇਸ ਕਰਕੇ ਅਸੀਂ ਪੰਜਾਬ ਦੇ ਕਿਸੇ ਵੀ ਗਰੀਬ ਕਿਸਾਨ ਦੀ ਜਿਹੜੀ ਜ਼ਮੀਨ ਹੈ ਉਹ ਐ ਹੜੱਪਣ ਨਹੀਂ ਦੇਵਾਂਗੇ। ਅਸੀਂ ਲੋਕਾਂ ਨੂੰ ਇਕੱਠੇ ਕਰਕੇ, ਲੋਕਾਂ ਨੂੰ ਚੇਤਨ ਕਰਕੇ, ਲੋਕਾਂ ਨੂੰ ਜਾਗਰੂਕ ਕਰਕੇ ਜ਼ਮੀਨ ਦੀ ਰਾਖੀ ਜਿਹੜੀ ਕਰਾਂਗੇ।
ਜਿਹੜੇ ਪਿੰਡਾਂ ਦੇ ਵਿੱਚ ਲੰਮੇ ਸਮੇਂ ਤੋਂ ਵੀਹ ਵੀਹ, ਤੀਹ ਤੀਹ, ਚਾਲੀ ਚਾਲੀ ਸਾਲਾਂ ਤੋਂ ਜਿਹੜੀ ਪੰਚਾਇਤੀ ਜ਼ਮੀਨਾਂ ਸੀ ਜਾਂ ਹੋਰ ਕਿਸੇ ਤਰੀਕੇ ਨਾਲ ਜ਼ਮੀਨਾਂ ਪਈਆਂ ਸੀਗੀਆਂ, ਉਹਨਾਂ ਦੇ ਲੋਕਾਂ ਨੇ ਘਰ ਪਾ ਲਏ ਜਾਂ ਆਪਣੀ ਲਗਾਤਾਰ ਖੇਤੀਬਾੜੀ ਕਰ ਰਹੇ ਨੇ, ਸਰਕਾਰਾਂ ਉਹ ਜ਼ਮੀਨਾਂ ਛਡਾਉਣ ਵਾਲੇ ਪਾਸੇ ਵੀ ਜਾ ਰਹੀਆਂ ਨੇਗੀਆਂ, ਉਹ ਉਹਦੇ ਬਾਰੇ ਕੀ ਸੋਚਦੇ ਹੋ?
ਜਿਹੜੇ ਤੁਸੀਂ ਸਵਾਲ ਕੀਤਾ ਹੈ, ਇਹ ਸਵਾਲ ਬਹੁਤ ਵਧੀਆ ਹੈ, ਕਿਉਂਕਿ ਇਹ ਵਰਤਾਰਾ ਸਾਰੇ ਪੰਜਾਬ ਦੇ ਵਿੱਚ ਹੈ। ਅਸੀਂ ਇਹ ਕਹਿੰਦੇ ਆ ਵੀ ਜਿਹੜੀ ਜ਼ਮੀਨ ਦੇ ਵਿੱਚ ਕਿਸੇ ਨੇ ਘਰ ਪਾਇਆ, ਕਿਸੇ ਦਾ ਵੀ ਘਰ ਪਾਇਆ ਹੋਇਆ, ਉਹ ਜਿਹੜਾ ਘਰ ਪਾਇਆ ਅਸੀਂ ਕਿਸੇ ਦਾ ਘਰ ਨਹੀਂ ਢਾਉਣ ਦੇਵਾਂਗੇ। ਜਿਹੜੀਆਂ ਜ਼ਮੀਨਾਂ ਖੇਤਾਂ ਦੀਆਂ ਨੇ ਉਹ ਜਿਵੇਂ ਸਰਕਾਰ ਮੁੱਲ ਤੈਅ ਕਰਦੀ ਹੈ, ਉਹ ਮੁੱਲ ਤਾਂ ਘੱਟ ਰੇਟਾਂ ਦੇ ਵਿੱਚ, ਥੋੜ੍ਹੇ ਰੇਟਾਂ ਦੇ ਵਿੱਚ ਉਹ ਜ਼ਮੀਨ ਦੇ ਰੇਟ ਲਵੇ ਅਤੇ ਉਹ ਕਿਸਾਨ ਦੇ ਨਾਂ ਜਿਹੜੀ ਜ਼ਮੀਨ ਕਰਵਾਵੇ। ਪਰ ਜਿਹੜੀ ਘਰ, ਮੈਂ ਦੁਬਾਰਾ ਫੇਰ ਰਿਪੀਟ ਕਰਦਾ ਵੀ ਜਿਹਦੇ ਵਿੱਚ ਕਿਸੇ ਦਾ ਘਰ ਪਾਇਆ, ਅਸੀਂ ਘਰ ਪੰਜਾਬ ਦੇ ਵਿੱਚ ਬਿਲਕੁਲ ਨਹੀਂ ਢਾਉਣ ਦੇਵਾਂਗੇ।
ਜਿਹੜੇ ਪਿੰਡਾਂ ਦੇ ਵਿੱਚ ਇਹ ਘਟਨਾਵਾਂ ਵਾਪਰੀਆਂ ਨੇ ਇਸ ਪੰਚਾਇਤੀ ਜ਼ਮੀਨ ਦੇ ਮਸਲੇ ਨੂੰ ਲੈ ਕੇ, ਉੱਥੇ ਜੇ ਦੋਨੇ ਧਿਰਾਂ ਖੜੀਆਂ ਹੋ ਗਈਆਂ, ਬੇਸ਼ੱਕ ਪ੍ਰਸ਼ਾਸਨ ਨੇ ਆਪਦੀ ਖੇਡ ਖੇਡ ਲਈ, ਪਿੰਡ ਦੇ ਉਹ ਰਾਜਨੀਤਿਕ ਬੰਦੇ ਜਾਂ ਪੰਜਾਬ ਪੱਧਰ ਦੇ ਉਹ ਰਾਜਨੀਤਿਕ ਬੰਦੇ ਉਹਨਾਂ ਨੇ ਆਪਦੀ ਖੇਡ ਖੇਡ ਲਈ, ਪਰ ਜਿਹੜੀਆਂ ਪਾਟੋ ਧਾੜ ਧਿਰਾਂ ਹੋਈਆਂ ਨੇਗੀਆਂ ਉਹ ਦੋਵੇਂ ਧਿਰਾਂ ਕਿਸਾਨ ਨੇ।
ਦੇਖੋ, ਇਹ ਤੁਹਾਡਾ ਸਵਾਲ ਵੀ ਇੱਕ ਟੇਢਾ ਸਵਾਲ ਹੈ। ਜਿਹੜਾ ਆਪਾਂ ਕਹਿੰਦੇ ਹਾਂ ਵੀ ਦੋ ਤਰ੍ਹਾਂ ਕਿਸਾਨ ਨੇ, ਕਿਸਾਨ ਬਾਦਲ ਵੀ ਕਹਿੰਦਾ ਵੀ ਮੈਂ ਕਿਸਾਨ ਦਾ ਪੁੱਤ ਹਾਂ, ਅਮਰਿੰਦਰ ਵੀ ਕਹਿੰਦਾ ਰਿਹਾ ਵੀ ਮੈਂ ਕਿਸਾਨ ਦਾ ਪੁੱਤ ਹਾਂ।
ਹੂੰ
ਅਸਲ ਦੇ ਵਿੱਚ ਰੌਲਾ ਕੀ ਹੈ? ਰੌਲਾ ਇਸ ਗੱਲ ਦਾ ਹੈ ਕਿ ਕਿਸਾਨੀ ਦੇ ਵਿੱਚ ਪਰਤਾਂ ਨੇ। ਪਰਤ ਇੱਕੋ ਜ਼ਗੀਰਦਾਰ ਪਰਤ ਹੈ, ਇੱਕ ਛੋਟੀ ਪਰਤ ਹੈ। ਅਸੀਂ ਜਿਹੜੀ ਛੋਟੀ ਪਰਤ ਹੈ, ਜਿਹੜੇ ਨਪੀੜੇ ਹੈ, ਜਿਹੜੇ ਧਰਤੀ ਤੇ ਡੇਗ ਕੇ ਦਰੜੇ ਜਾ ਰਹੇ ਹੈ, ਅਸੀਂ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦੇ ਹੱਕ 'ਚ ਖੜਾਂਗੇ। ਜਿਹੜੀ ਤੁਸੀਂ ਸਵਾਲ ਕੀਤਾ ਹੈ ਵੀ ਜੇ ਦੋ ਤਰ੍ਹਾਂ ਖੜਦੀਆਂ ਨੇ, ਆਹ ਸਾਡੇ ਚੱਠਿਆਂ ਦੇ ਵਿੱਚ ਪੂਰੇ ਜ਼ੋਰ ਦੇ ਨਾਲ ਖੜ ਰਹੇ ਹੈ, ਆਹ ਗੋਬਿੰਦਗੜ੍ਹ ਦੇ ਵਿੱਚ ਇਹ ਇਹ ਜਿਹੜੇ ਚੌਧਰੀ ਹੈ ਉਹ ਖੜ ਰਹੇ ਹੈ, ਪਰ ਅਸੀਂ ਜਿਹੜੇ ਨਪੀੜੇ ਲੋਕ ਹੈ ਉਹਨਾਂ ਦੀ ਮਦਦ ਕੀਤੀ ਹੈ ਅਤੇ ਆਉਣ ਵਾਲੇ ਸਮੇਂ 'ਚ ਕਰਾਂਗੇ।
ਬੇਸ਼ੱਕ Bharti Kisan Union Ekta Ugrahan ਜਮਾਤੀ ਲੜਾਈ ਦੀ ਗੱਲ ਕਰਦੀ ਹੈ, ਇੱਕ ਧਿਰ ਇਕੱਠੇ ਹੋਣ ਦੀ ਗੱਲ ਕਰਦੀ ਹੈ, ਪਰ ਅੱਜ ਵੀ ਕੁਝ ਪ੍ਰਾਪੇਗੰਡਾ ਕੀਤਾ ਜਾ ਰਿਹਾ, ਅੱਜ ਵੀ ਕੁਝ ਸਾਜ਼ਿਸ਼ਾਂ ਉਹ ਨੇ, ਅੱਜ ਵੀ ਕੁਝ ਲੋਕ ਅਜਿਹੇ ਨੇ ਜਿਹੜੇ ਕਿਸਾਨ ਮਜ਼ਦੂਰ ਨੂੰ, ਜਿਹੜੇ ਜੱਟ ਤੇ ਸੀਰੀ ਦੇ ਗਾਏ ਹੋਏ ਗੀਤਾਂ ਦੀਆਂ ਸਾਂਝਾਂ ਨੂੰ ਤੋੜ ਰਹੇ ਨੇ, ਜਿਹੜੇ ਜਾਤੀ ਤੌਰ ਤੇ ਸਿੱਧਾ ਕਿਸਾਨ ਨੂੰ ਉਹਦੇ ਪ੍ਰਤੀ ਇਹੋ ਜਿਹੇ ਸ਼ਬਦ ਬੋਲ ਬੋਲ ਕੇ ਉਹਨਾਂ ਨੂੰ ਜਦੋਂ ਇਹ ਇੱਕ ਗੱਲ ਕਹੀ ਜਾਂਦੀ ਹੈ ਕਿ ਜਦੋਂ ਜਾਂਦੇ ਨੇ ਇਹ ਤਾਂ ਕਿਸਾਨ ਬਣ ਕੇ ਜਾਂਦੇ ਨੇ, ਜਦੋਂ ਜਿੱਤ ਕੇ ਆਉਂਦੇ ਨੇ ਤਾਂ ਜੱਟ ਬਣ ਕੇ ਆਉਂਦੇ ਨੇ। ਅਜਿਹੇ ਸ਼ਬਦਾਂ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੇ ਤੁਹਾਡਾ ਸਵਾਲ ਹੈ, ਇਹ ਅਸਲ ਦੇ ਵਿੱਚ ਜਿਹੜੇ ਸਿਆਸੀ ਲੋਕ ਹੈ ਜਾਂ ਪਿੰਡ ਦੇ ਵਿੱਚ ਕੁਛ ਚੌਧਰੀ ਹੁੰਦੇ ਹੈ, ਇਹ ਸਵਾਲ ਉਹਨਾਂ ਨੂੰ ਸੰਬੋਧਿਤ ਹੋਣ ਦਾ ਸਵਾਲ ਹੈ।
ਹੂੰ ਜੀ।
ਅਸੀਂ ਇਹ ਸਮਝਦੇ ਹਾਂ ਕਿ ਉਹ ਬੇਜ਼ਮੀਨੇ ਕਿਸਾਨ ਹੈ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਖੇਤੀ ਦੀਆਂ ਲਹਿਰਾਂ ਬਹਿਰਾਂ ਹੋਈਆਂ ਨੇ, ਉਹ ਇਸ ਕਰਕੇ ਹੋਈਆਂ ਨੇ ਕਿ ਉਹ ਸਾਡੇ ਨਾਲ ਜਦੋਂ ਖੇਤੀ ਕਰਦੇ ਹਾਂ, ਗਠੜੀ ਬੰਨ੍ਹਦੇ ਹਾਂ, ਦੋ ਲੜ ਸਾਡੇ ਹੱਥ 'ਚ ਹੁੰਦੇ ਹੈ, ਦੋ ਲੜ ਉਹਦੇ ਹੱਥ 'ਚ ਹੁੰਦੇ ਹੈ ਅਤੇ ਸਾਡਾ ਸਿਰ ਇੱਕ ਦੂਜੇ ਨਾਲ ਜੁੜਿਆ ਹੁੰਦਾ ਹੈ। ਪਰ ਅਸੀਂ ਪੰਜਾਬ ਦੇ ਵਿੱਚ ਪਹਿਲਾਂ ਸੱਤ ਮਜ਼ਦੂਰ ਜਥੇਬੰਦੀਆਂ ਨੇ ਪਟਿਆਲੇ 'ਚ ਪ੍ਰੋਗਰਾਮ ਪ੍ਰੋਗਰਾਮ ਕੀਤਾ, ਉਦੋਂ ਵੀ ਅਸੀਂ ਉਹਨਾਂ ਦਾ ਲੰਗਰ ਦਾ ਪ੍ਰਬੰਧ ਕੀਤਾ। ਆਹ ਤਿੰਨ ਦਿਨ ਮੋਰਚਾ ਹੋਣ ਲੱਗਿਆ ਨੌ, ਦਸ, ਗਿਆਰਾਂ ਦਾ, ਤਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਚਾਰੇ ਮੋਰਚਿਆਂ ਦੇ ਵਿੱਚ ਜਿਹੜਾ ਉਹਨਾਂ ਦੇ ਚਾਹ ਪਾਣੀ ਦਾ, ਜਿਹੜਾ ਉਹਨਾਂ ਦਾ ਰੋਟੀ ਪਾਣੀ ਦਾ, ਜੋ ਉਹਨਾਂ ਨੂੰ ਲੋੜ ਸੀ, ਉਹ ਸਾਰੀ ਲੋੜ ਪੂਰੀ ਕੀਤੀ। ਪੂਰੀ ਇਸ ਕਰਕੇ ਨਹੀਂ ਕੀਤੀ ਕਿ ਅਸੀਂ ਵਿਹੜੇ ਵਾਲੇ ਜਾਂ ਬੇਜ਼ਮੀਨੇ ਕਿਸਾਨਾਂ ਕਰਕੇ ਕੀਤੀ ਹੈ, ਅਸੀਂ ਇਸ ਕਰਕੇ ਕੀਤੀ ਹੈ ਕਿ ਜਦੋਂ ਤੱਕ ਸਾਡੀ ਜੋਟੀ ਨਹੀਂ ਬਣਦੀ, ਜਦੋਂ ਤੱਕ ਉਸ ਤਬਕੇ ਨੂੰ ਅਸੀਂ ਸਮਝਾ ਨਹੀਂ ਲੈਂਦੇ, ਸਮਝਾਵਾਂਗੇ ਉਦੋਂ ਜਦੋਂ ਅਸੀਂ ਉਹਨਾਂ ਦੇ ਜਾ ਵਿੱਚ ਜਾ ਕੇ ਬੈਠਾਂਗੇ, ਉਹਨਾਂ ਦਾ ਦੁੱਖ ਸੁੱਖ ਵੰਡਾਵਾਂਗੇ। ਇਸ ਕਰਕੇ ਅਸੀਂ ਸਮਝਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਕਦੇ ਲਹਿਰਾਂ ਉੱਠੀਆਂ ਨੇ, ਜਦੋਂ ਵੀ ਕਦੇ ਲੋਕ ਲੜੇ ਹੈ, ਉਹੀ ਲੜੇ ਹੈ ਜਿਹੜੇ ਵੱਧ ਪੀੜੇ ਜਾਂਦੇ ਹੈ, ਜਿਹੜੇ ਵੱਧ ਵੱਧ ਜਿਨ੍ਹਾਂ ਦਾ ਖੂਨ ਪੀਆ ਜਾਂਦਾ, ਕਿਉਂਕਿ ਇਹ ਸਾਡੇ ਅੱਗੇ ਇਤਿਹਾਸ ਗਵਾਹ ਹੈ ਇਸ ਗੱਲ ਦਾ। ਜਿੱਦਾਂ ਪੰਜ ਪਿਆਰੇ ਸਾਜੇ ਗਏ ਹੈ, ਉਦੋਂ ਵੀ ਇਹ ਸਾਬਤ ਹੋਇਆ ਜਿਹੜੇ ਕਾਕੇ ਸੀ ਉਹਦਾ ਮਾਤਾ ਕੋਲੇ ਬਾਗੇ ਸੀ ਵੀ ਗੁਰੂ ਗੋਬਿੰਦ ਸਿੰਘ ਬੋਲੇ ਹੋ ਗਏ, ਪਰ ਸਿਰ ਦੇਣ ਕੌਣ ਆਇਆ? ਸਿਰ ਉਹੀ ਦੇਣ ਆਏ ਜਿਹੜੇ ਪੂਰੇ ਨਪੀੜੇ ਹੋਏ ਹੈ। ਅੱਜ ਵੀ ਉਹੀ ਲੜਨਗੇ ਜਿਹੜੇ ਨਪੀੜੇ ਹੋਏ ਹੈ, ਚਾਹੇ ਉਹ ਕਿਸਾਨੀ ਚੋਂ ਹੈ, ਚਾਹੇ ਉਹ ਮਜ਼ਦੂਰਾਂ ਚੋਂ ਹੈ।
ਜੀ। ਪ੍ਰਧਾਨ ਜੀ, ਆਪਣਾ ਨਾਮ ਤੇ ਅਹੁਦਾ।
ਮੈਂ ਅਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇ Ugrahan.
ਬਹੁਤ ਵਾਰ ਮਜ਼ਦੂਰਾਂ ਦੇ ਧਰਨਿਆਂ ਜਾਣ ਦਾ ਮੌਕਾ ਮਿਲਦਾ ਹੈ, ਤੁਹਾਡੇ ਨਾਲ ਵੀ ਬਹੁਤ ਵਾਰ ਆਉਣ ਦਾ ਮੌਕਾ ਮਿਲਦਾ ਹੈ। ਅਸੀਂ ਦੇਖਦੇ ਹਾਂ ਕਿ ਮਜ਼ਦੂਰਾਂ ਦੇ ਧਰਨਿਆਂ ਵਿੱਚ, ਮਜ਼ਦੂਰਾਂ ਦੇ ਪੱਕਾ ਮੋਰਚਿਆਂ ਵਿੱਚ Bharti Kisan Union Ekta Ugrahan ਲੰਗਰ ਲਾਉਂਦੀ ਹੈ। ਕੋਈ ਸ਼ੱਕ ਨਹੀਂ ਕਿ sirlekh ਵੱਲੋਂ ਵੀ ਉਹ ਭਾਈਚਾਰੇ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ, ਪਰ ਕੁਝ ਲੋਕ ਅਜੇ ਵੀ ਇਹ ਕਹਿ ਕੇ ਨਿਵਾਜ਼ਦੇ ਨੇ ਕਿ Ugrahan ਜਥੇਬੰਦੀ ਆਪਣੀ ਚੌਧਰ ਚਮਕਾਉਂਦੀ ਹੈ ਜਾ ਕੇ, ਸਿਰਫ ਇਹਨਾਂ ਦਾ ਮਕਸਦ ਕੋਈ ਹੋਰ ਹੈ। ਇਹਨਾਂ ਨੇ ਫਿਰ ਵੀ ਉੱਥੇ ਜਾ ਕੇ ਆਪਣਾ ਰੋਹਬ ਵੀ ਜਮਾਉਣਾ ਹੁੰਦਾ ਵੀ ਲੰਗਰ ਇਕੱਠੇ ਕਿਉਂ ਨਹੀਂ ਕਰਦੇ ਹੈਗੇ।
ਦੇਖੋ, ਜਿਹੜਿਆਂ ਨੇ ਇਹ ਤਵੇ ਲਾਉਣੇ ਹੁੰਦੇ ਨੇ ਵੀ ਯਾਰ ਇਹ ਆਪਦੀ ਹਵਾ ਬਣਾਉਂਦੇ ਨੇ, ਇਹ ਆਪਦੇ ਤਕੜੇ ਕਹਾਉਂਦੇ ਨੇ, ਇਹ ਤਾਂ ਉਹ ਸਿਆਸੀ ਲੋਕ ਨੇ ਜਿਹਦੇ ਹਜ਼ਮ ਨਹੀਂ ਆਉਂਦੀ ਗੱਲ।
ਹੂੰ
ਅਸੀਂ ਗੁਰੂਆਂ ਦੀ ਲਾਈਨ 'ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਵੀ ਗੁਰੂ ਸਾਹਿਬ ਨੇ ਜਦੋਂ ਅੰਮ੍ਰਿਤ ਦੀ ਦਾਤ ਬਖਸ਼ੀ ਹੈ, ਉਦੋਂ ਸਾਰੇ ਧਰਮਾਂ ਨੂੰ ਇਕੱਠੇ ਕੀਤਾ ਹੈ, ਉਹਨੇ ਜਾਤ ਪਾਤ ਖਤਮ ਕੀਤੀ ਹੈ।
ਜੀ ਜੀ ਜੀ
ਅਸੀਂ ਇਹਨਾਂ ਨੂੰ ਮਜ਼ਦੂਰ ਨਹੀਂ ਮੰਨਦੇ ਹਾਂ ਵੀ ਇਹ ਮਜ਼ਦੂਰ ਨੇ, ਅਸੀਂ ਕਹਿੰਦੇ ਵੀ ਬੇਜ਼ਮੀਨੇ ਇਹ ਕਿਸਾਨ ਨੇ।
ਹੂੰ
ਜੇ ਨਾਲ ਇਹ ਜਦੋਂ ਇਹ ਆਪਦੇ ਹਿੱਸੇ ਦੀ ਗੱਲ ਕਰਦੇ ਨੇ, ਤੇਤੀ ਪਰਸੈਂਟ ਹਿੱਸੇ ਦੀ ਗੱਲ ਕਰਦੇ ਨੇ, ਉਦੋਂ ਸਰਕਾਰ ਤੋਂ ਇਹ ਮਨਾ ਕੇ ਲਿਆਏ ਤੇ ਛੋਟੀ ਕਿਸਾਨੀ ਦਾ ਹਿੱਸਾ ਵੀ ਮਨਾ ਕੇ ਲਿਆਏ ਤੇ ਬਾਦਲ ਸਰਕਾਰ ਤੋਂ ਲੜ ਕੇ ਵੀ ਛੋਟੀ ਕਿਸਾਨੀ ਜਿਹੜੀ ਜ- ਪੰਚਾਇਤੀ ਜ਼ਮੀਨਾਂ ਨੇ ਉਹ ਆਪਦੇ ਸਸਤੇ ਰੇਟ ਤੇ ਲੈਣ ਏਕਾ ਕਰਕੇ।
ਹੂੰ ਜੀ ਹੂੰ
ਐਂ ਮਜ਼ਦੂਰ ਆਪਦਾ ਤੇਤੀ ਪਰਸੈਂਟ ਹਿੱਸਾ ਕਾਨੂੰਨ ਵੀ ਕਹਿੰਦਾ ਇਹਨਾਂ ਦਾ ਹਿੱਸਾ ਹੈ, ਉਹਨਾਂ ਲੋਕਾਂ ਦੇ ਇਹ ਗੱਲ ਹਜ਼ਮ ਨਹੀਂ ਆਉਂਦੀ ਵੀ ਜੇ ਇਹ ਕਿਸਾਨ ਜਥੇਬੰਦੀਆਂ ਜਾਂ ਖੇਤ ਮਜ਼ਦੂਰ ਇਹ ਇਕੱਠੇ ਹੋ ਗਏ ਤਾਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਪਿੰਡਾਂ ਦੇ ਵਿੱਚੋਂ ਚੌਧਰੀਆਂ ਦੀ ਚੌਧਰ ਖਤਮ ਕਰ ਦੇਣਗੇ।
ਹੂੰ
ਉਹਨਾਂ ਦੇ ਹਜ਼ਮ ਕਿਵੇਂ ਆਵੇ ਗੱਲ ਇਹ? ਇਸ ਕਰਕੇ ਅਸੀਂ ਕੋਈ ਕਿਸੇ ਤੇ ਬੀੜੀ ਨਹੀਂ ਚੜ੍ਹਨ ਜਾਂਦੇ, ਅਸੀਂ ਤਾਂ ਆਪਦੇ ਬਣਾ ਕੇ ਜਾਂਦੇ ਹਾਂ ਵੀ ਜਿੰਨਾ ਤੱਕ ਇਹ ਜਨਤਕ ਲੋਕ ਸਾਰੇ ਇਕੱਠੇ ਹੀ ਨਹੀਂ ਹੁੰਦੇ, ਖਾਸ ਕਰਕੇ ਜਿਹੜੇ ਖਾਲੀ ਹੱਥ ਨੇ, ਜਿਹੜੇ ਰੋਜ਼ ਦੀ ਦਿਹਾੜੀ ਕਰਕੇ ਰੋਟੀ ਖਾਣ ਵਾਲੇ ਨੇ, ਉਹਨਾਂ ਦੀਆਂ ਵੱਧ ਲੋੜਾਂ ਨੇ। ਸਾਡੇ 'ਚ ਅਜੇ ਪੰਜਾਹ ਪਰਸੈਂਟ ਕਿਸਾਨ ਸੁੰਦਕਦੇ ਨੇ, ਪੰਜਾਹ ਪਰਸੈਂਟ ਦਾ ਮਜ਼ਦੂਰਾਂ 'ਚ ਜਾ ਰਹੇ ਨੇ ਟਿੱਪਣ ਲੈ ਕੇ। ਇਸ ਕਰਕੇ ਅਸੀਂ ਵੱਡੀ ਸਾਂਝ ਬਣਾ ਰਹੇ ਹਾਂ, ਕੁੱਲ ਜਥੇਬੰਦੀ ਨਾਲ ਸਾਂਝ ਬਣਾ ਰਹੇ ਹਾਂ ਵੀ ਇਹ ਇੱਕ ਜਥੇਬੰਦੀ ਦਾ ਕੰਮ ਨਹੀਂ ਹੈ, ਜਿਹੜੀ ਵੱਡੀ ਲੜਾਈ ਹੈ ਵੱਡੇ ਘਰਾਣਿਆਂ ਨਾਲ ਲੜਾਈ ਹੈ। ਸਰਕਾਰਾਂ ਕਿਸੇ ਰੰਗ ਦੀਆਂ ਆ ਜਾਣ, ਆਮ ਪਾਰਟੀ ਆ ਗਈ ਚਾਹੇ ਪਿਛਲੀਆਂ ਸਰਕਾਰਾਂ ਆਈਆਂ ਨੇ, ਪਝੱਤਰ ਸਾਲ ਹੋ ਗਏ ਸਰਕਾਰਾਂ ਬਣੀਆਂ ਨੂੰ, ਇਸ ਕਰਕੇ ਉਹ ਸਾਨੂੰ ਪਾੜਨਾ ਚਾਹੁੰਦੀਆਂ ਨੇ, ਕਿਸੇ ਧਰਮਾਂ ਦੇ ਵਿੱਚ ਦੀ ਪਾੜਦੀਆਂ ਨੇ, ਕਿਸੇ ਐ ਜਾਤਾਂ ਪਾਤਾਂ ਦੇ ਵਿੱਚ ਦੀ ਪਾੜਦੀਆਂ ਨੇ। ਇਸ ਕਰਕੇ ਅਸੀਂ ਇੱਕ ਫਰੰਟ ਦੇ ਸਾਰਿਆਂ ਨੂੰ ਇਕੱਠੇ ਕਰਨਾ ਚਾਹੁੰਦੇ ਹਾਂ। ਸਾਡਾ ਚੌਧਰ ਦਾ ਰੌਲਾ ਨਹੀਂ ਹੈ, ਲੋਕਾਂ ਤੋਂ ਵੱਡਾ ਕੋਈ ਨਹੀਂ ਹੋਇਆ।
ਹੂੰ
ਆਗੂ ਦੀ ਤਾਂ ਇੱਕ ਗਵਾਹੀ ਹੁੰਦੀ ਹੈ, ਇੱਕ ਲੈਣ ਦੇਣੀ ਹੁੰਦੀ ਹੈ ਆਗੂ ਨੇ ਤਾਂ ਸਮਝ ਸੋਚ ਕੇ, ਪਰ ਇਹ ਲੋਕਾਂ ਤੋਂ ਵੱਡਾ ਕੋਈ ਨਹੀਂ ਹੋਇਆ।
ਹੂੰ
ਜੇ ਲੋਕ ਇਕੱਠੇ ਹੋ ਜਾਣ, ਜੇ ਲੋਕਾਂ ਦੇ ਸਿਰ ਇਕੱਠੇ ਹੋ ਜਾਣ, ਉਹ ਚਾਹੇ ਮਜ਼ਦੂਰ ਨੇ, ਉਹ ਚਾਹੇ ਕਿਸਾਨ ਨੇ, ਚਾਹੇ ਕੋਈ ਛੋਟੇ ਦੁਕਾਨਦਾਰ ਨੇ, ਚਾਹੇ ਕੋਈ ਹੋਰ ਵਰਗ ਵਾਲੇ ਨੇ, ਇਸ ਕਰਕੇ ਜਦੋਂ ਇਕੱਠੇ ਹੋ ਜਾਣ ਫਿਰ ਦਿੱਲੀ ਦੇ ਅੰਦੋਲਨ ਜਿਉਂ ਮੋਦੀ ਜਿਵੇਂ ਝੁਕਾਇਆ ਸਾਲ ਭਰ, ਕਹਿੰਦੇ ਹੁੰਦੇ ਤੇ ਜਿਹੜਾ ਛਪੰਜਾ ਇੰਚ ਦੀ ਛਾਤੀ ਵਾਲਾ ਝੁਕਦਾ ਨਹੀਂ ਹੈ, ਉਹ ਝੁਕਾ ਕੇ ਲਿਆਏ ਆ, ਕੁੱਟ ਕੇ ਆਏ ਆ, ਜਿੱਤ ਕੇ ਆਏ ਆ।
ਹੂੰ ਜਗਤਾਰ, ਲੱਗਦਾ ਹੈ ਕਿ ਕਦੇ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ 'ਚ ਇਹ ਗੱਲ ਕਹੀ ਗਈ ਸੀ ਕਿ ਪੰਜਾਬ ਦੇ ਵਿੱਚ ਧਰਨੇ ਹੀ ਲੱਗਣਗੇ, ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਇਆ ਗਿਆ।
ਇਹ ਹੈ।
ਤੁਸੀਂ ਤਾਂ ਆਪਣੇ ਜਿਹੜੇ ਇਨਕਲਾਬੀ ਲੋਕ ਨੇ ਉਹ ਲਾਉਂਦੇ ਨੇ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਪਰ ਇਨਕਲਾਬ ਜਿੰਦਾਬਾਦ ਤਾਂ ਗੂੰਜਿਆ, ਪਰ ਸਾਮਰਾਜਵਾਦ ਮੁਰਦਾਬਾਦ ਕਿਤੇ ਨਹੀਂ ਗੂੰਜਿਆ। ਕੀ ਸੋਚਦੇ ਹੋ?
ਬਿਲਕੁਲ, ਜਦੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੋਟਾਂ ਜਾਣੀ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੱਡੇ ਵੱਡੇ ਇਹ ਨਾਅਰੇ ਲਾਉਂਦੇ ਰਹੇ ਨੇ ਤੇ ਵੋਟਾਂ ਵੇਲੇ ਵੀ ਲੈ ਕੇ ਆਏ ਨੇ ਇਹ ਗੱਲ।
ਹੂੰ
ਇਸ ਕਰਕੇ ਉਹ ਤਾਂ ਸਮਾਂ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਪੱਖ 'ਚ ਭੁਗਤਦੇ ਨੇ, ਵਿਦੇਸ਼ੀ ਕੰਪਨੀਆਂ ਨੂੰ ਗਏ ਨੇ ਵੀ ਉਰੇ ਆਓ, ਉਹ ਸਾਮਰਾਜਵਾਦ ਮੁਰਦਾਬਾਦ ਨਹੀਂ ਕਹਿੰਦੇ।
ਹੂੰ ਹੂੰ
ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਇਹ ਲੋਕ ਨੇ ਜਿਹੜੇ ਦੱਬੇ ਕੁਚਲੇ ਲੋਕ ਨੇ, ਮਜ਼ਦੂਰ ਤੇ ਕਿਸਾਨ, ਇਹਨਾਂ ਦੀ ਜੋਟੀ ਪਊਗੀ। ਇਹ ਜੋਟੀ ਪੈ ਕੇ ਜਿਹੜਾ ਅਸਲੀ ਨਾਅਰਾ ਲਾਇਆ ਭਗਤ ਸਿੰਘ ਨੇ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜਣੀ ਉਹ ਇਹਨਾਂ ਲੋਕਾਂ ਨੇ ਕਰਨਾ। ਇੱਥੇ ਤਾਂ ਛੂਤਖੋਰੀ ਦੀ ਲੁੱਟ ਆ, ਇੱਥੇ ਜੰਗੀਰਦਾਰੀ ਦੀ ਲੁੱਟ ਆ, ਇੱਥੇ ਸਾਮਰਾਜ ਬੈਠਾ। ਇਸ ਕਰਕੇ ਜਿਹੜੀ ਇਹ ਸਰਕਾਰ ਆ, ਇਹ ਧਰਨਿਆਂ ਮੁਜ਼ਾਹਰਿਆਂ ਚੋਂ ਨਿਕਲੀ ਆ।
ਹੂੰ
ਜਣੀ ਹੁਣ ਉਹ ਇਹ ਕਹਿ ਰਿਹਾ ਕਿ ਇਹ ਜਿਹੜੇ ਧਰਨੇ ਮੁਜ਼ਾਹਰੇ ਨੇ, ਇਹਦੇ 'ਚ ਕਿਸਾਨਾਂ ਨਾਲ ਤਾਂ ਜਾਣਾ ਹੀ ਨਹੀਂ ਕਿਸੇ ਨੇ। ਜਣੀ ਅਸੀਂ ਪੁੱਛਣਾ ਚਾਹੁੰਦੇ ਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ, ਤੁਸੀਂ ਧਰਨਿਆਂ 'ਚੋਂ ਨਿਕਲੇ ਹੋ।
ਹੂੰ
ਆ ਕੇਜਰੀਵਾਲ ਨੇ ਜਿਹੜਾ ਮਤਲਬ ਉਦੋਂ ਨਿਕਲਿਆ ਜਦੋਂ ਅੰਨਾ ਹਜ਼ਾਰੇ ਨੇ ਮੋਰਚਾ ਲਾਇਆ।
ਹੂੰ।
ਇਸ ਕਰਕੇ ਇਹ ਜਿਹੜੇ ਨੇ, ਇਹ ਇੱਕੋ ਬੇਲ ਦੇ ਕੱਦੂ ਨੇ। ਪਹਿਲਾਂ ਜਣੀ ਬਾਦਲਾਂ ਦੇ ਹੱਥ 'ਚ ਕੈਂਚੀ ਤੀ, ਫੇਰ ਕੈਪਟਨ ਦੇ ਹੱਥ 'ਚ ਕੈਂਚੀ ਆ ਗਈ, ਹੁਣ ਮਾਨ ਸਾਹਿਬ ਨੇ ਕੈਂਚੀ ਫੜੀ ਆ। ਉਹ ਕੈਂਚੀ ਦੇ ਨਾਲ ਸਾਡੇ ਮਜ਼ਦੂਰਾਂ ਕਿਸਾਨਾਂ ਦੀਆਂ ਕੁੱਲ ਜਿਹੜੀਆਂ ਜਿਹੜੀਆਂ ਸਬਸਿਡੀਆਂ ਨੇ, ਉਹ ਸਾਂਗੀਆਂ ਜਾ ਰਹੀਆਂ ਨੇ। ਸਾਡੇ ਤਾਂ ਚੁੱਲ੍ਹਿਆਂ ਤੇ ਆ ਗਏ। ਇਸ ਕਰਕੇ ਅਸੀਂ ਤਾਂ ਹੋਕਾ ਦਿੰਦੇ ਆ ਕਿ ਮਜ਼ਦੂਰੋ ਕਿਸਾਨੋ ਉੱਠੋ, ਆਹ ਜ਼ਮੀਨਾਂ ਦੀ ਲੜਾਈ ਆ। ਜਣੀ ਜੌਲੀਆਂ ਪਿੰਡ ਦੇ ਵਿੱਚ ਅਸੀਂ ਕਹਿ ਕੇ ਗਿਆ ਸਰਕਾਰ ਨੂੰ ਕਿ ਪੰਦਰਾਂ ਜੁਲਾਈ ਨੂੰ ਝੋਨਾ ਲਾ ਕੇ ਆਵਾਂਗੇ, ਝੋਨਾ ਲਾ ਕੇ ਆਏ ਆ। ਇਸ ਕਰਕੇ ਜਹਾਂਗੀਰ ਵਾਲੀ ਲੜਾਈ ਆ ਜਿਹੜੀ ਅੱਜ ਅਸੀਂ ਮੀਟਿੰਗ ਕੀਤੀ ਆ। ਸਾਡੇ ਤੇ ਪਰਚੇ ਕਰਕੇ ਇੱਥੋਂ ਦਾ ਪ੍ਰਸ਼ਾਸਨ ਦਬਾਅ ਬਣਾਉਂਦਾ ਕਿ ਆਓ ਸਾਡੇ ਨਾਲ, ਤੁਹਾਡੇ ਤੇ ਪਰਚੇ ਨੇ, ਤੁਹਾਨੂੰ ਗ੍ਰਿਫਤਾਰੀਆਂ ਕਰਨੀਆਂ ਪੈਣਗੀਆਂ ਤੁਹਾਡੀਆਂ। ਜਣੀ ਅਸੀਂ ਉਹਨਾਂ ਨੂੰ ਕਹਿਣਾ ਆਉਣ ਵਾਲੇ ਦਿਨਾਂ 'ਚ, ਅਸੀਂ ਅੱਜ ਬਲਾਕਾਂ ਦੀਆਂ ਮੀਟਿੰਗ ਕੀਤੀਆਂ ਨੇ, ਬਲਾਕਾਂ ਦੀਆਂ ਰਾਇਆਂ ਲੈਣੀਆਂ ਨੇ ਕਿ ਜ਼ਮੀਨਾਂ ਦੀ ਲੜਾਈ ਇਹ ਆ ਵੀ ਹਜ਼ਾਰਾਂ ਕੁਰਕੀਆਂ ਅਲਮਾਰੀਆਂ 'ਚ ਬੰਦ ਪਈਆਂ ਨੇ। ਅੱਜ ਇਹ ਬਰੰਟ ਕਬਜ਼ਿਆਂ ਤੇ ਆ ਗਏ। ਬਰੰਟ ਕਬਜ਼ੇ ਜਦੋਂ ਕਰਨ ਆਉਂਦੇ ਨੇ, ਫਿਰ ਇਹ ਸਾਡੇ ਤੇ ਪਰਚੇ ਪਾਉਂਦੇ ਨੇ, ਪਰਚੇ ਪਾ ਕੇ ਸਾਨੂੰ ਦਬਕਾਉਣਾ ਚਾਹੁੰਦੇ ਨੇ। ਉਹ ਅਸੀਂ ਬਲਾਕਾਂ ਦੀਆਂ ਰਾਇਆਂ ਲਈਆਂ ਨੇ, ਜ਼ਿਲ੍ਹਿਆਂ ਦੀਆਂ ਰਾਇਆਂ ਲੈ ਕੇ ਅਸੀਂ ਆਪਣਾ ਐਸਐਸਪੀ ਸਾਹਿਬ ਨਾਲ ਗੱਲ ਕੀਤੀ ਆ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਆ। ਇਸ ਕਰਕੇ ਉਹ ਆਪਦਾ ਮਨ ਬਣਾਉਣੇ, ਅਸੀਂ ਵੀ ਆਪਦਾ ਮਨ ਬਣਾ ਰਹੇ ਹਾਂ ਕਿ ਵੱਡੀ ਲੜਾਈ ਆ ਜ਼ਮੀਨਾਂ ਦੀ। ਆਉਣ ਵਾਲੇ ਦਿਨਾਂ 'ਚ ਮਜ਼ਦੂਰ ਕਿਸਾਨ ਇਕੱਠੇ ਹੋਣਗੇ ਤੇ ਅਸਲੀ ਨਾਅਰਾ ਜਿਹੜਾ ਭਗਤ ਸਿੰਘ ਨੇ ਲਾਇਆ ਇਨਕਲਾਬ ਜਿੰਦਾਬਾਦ ਦਾ, ਇਹ ਤਾਂ ਲੋਕਾਂ ਨੇ ਆਉਣ ਵਾਲੇ ਦਿਨਾਂ 'ਚ ਇਨਕਲਾਬ ਤਾਂ ਲੋਕਾਂ ਨੇ ਕਰਨਾ। ਇਹ ਤਾਂ ਅਸੀਂ ਵੋਟਾਂ ਤੋਂ ਜਦੋਂ ਜਦੋਂ ਵੋਟਾਂ ਜਿੱਤ ਕੇ ਆਇਆ ਮੁੱਖ ਮੰਤਰੀ, ਉਦੋਂ ਹੀ ਜਿਹੜੇ ਇਹਦੇ ਚਮਚੇ ਤੇ ਉਹ ਕਹਿਣ ਲੱਗੇ ਵੀ ਤੁਸੀਂ ਯਾਰ ਅਜੇ ਹੁਣ ਤਾਂ ਸਰਕਾਰ ਬਣੀ ਆ, ਮਾੜਾ ਜਿਹਾ ਸਮਾਂ ਤਾਂ ਦੇ ਦਿਓ ਸਰਕਾਰ ਨੂੰ। ਅਸੀਂ ਉਦੋਂ ਵੀ ਕਿਹਾ ਸੀ ਲੋਕਾਂ ਨੂੰ ਵੀ ਭਰਾਵੋ ਖੜੋ ਛੇ ਮਹੀਨੇ। ਅਸੀਂ ਨਹੀਂ ਕਹਿੰਦੇ ਅਜੇ ਵੀ ਹੁਣੀ ਅਸੀਂ ਧਰਨਾ ਲਾਉਣਾ ਉਹਨਾਂ ਦੇ ਬਾਰੇ ਚ। ਅਸੀਂ ਕਿਹਾ ਵੀ ਉਹੀ ਭੁਗਤਣਗੇ, ਇੱਕੋ ਬੇਲ ਦੇ ਕੱਦੂ ਨੇ, ਉਹੀ ਕੁਛ ਇਹਨੇ ਕਰਨਾ ਜਿਹੜਾ ਪਿਛਲੀਆਂ ਸਰਕਾਰਾਂ ਨੇ ਕੀਤਾ, ਉਹ ਲੋਕਾਂ ਦੇ ਹੁਣ ਸਾਹਮਣੇ ਆ ਗਿਆ। ਜਣੀ ਮਜ਼ਦੂਰਾਂ ਨਾਲ ਅੱਠ ਮੀਟਿੰਗਾਂ ਦੇ ਕੇ ਮੀਟਿੰਗ ਨਹੀਂ ਕੀਤੀ ਹੈਗੀ। ਇਸ ਕਰਕੇ ਅਸੀਂ ਤਾਂ ਮਜ਼ਦੂਰਾਂ ਨੂੰ ਵੀ ਕੱਲ੍ਹ ਜਾ ਕੇ ਜਣੀ ਉੱਥੇ ਗਏ ਹਾਂ, ਅਸੀਂ ਕਿਹਾ, ਅਸੀਂ ਲੰਗਰ ਲਾਇਆ, ਅਸੀਂ ਲੰਗਰ ਆਪਦਾ ਫਰਜ਼ ਸਮਝ ਕੇ ਲਾਇਆ, ਅਸੀਂ ਇਹ ਸਾਨ ਨਹੀਂ ਕੀਤਾ ਉਹਨਾਂ ਤੇ, ਕਿਉਂਕਿ ਇਹ ਮਜ਼ਦੂਰਾਂ ਕਿਸਾਨਾਂ ਦੀ ਸਾਂਝ ਤਾਂ ਵਧੂਗੀ। ਕਹਿ ਕੇ ਆਏ ਆ ਭਰਾਵੋ ਵੱਡੀ ਲਾਮਬੰਦੀ ਕਰੋ, ਜਿਵੇਂ ਕਿਸਾਨਾਂ ਨਾਲ ਮੀਟਿੰਗਾਂ ਹੁੰਦੀਆਂ ਨੇ, ਉਹ ਮਜ਼ਦੂਰਾਂ ਨਾਲ ਵੀ ਮੀਟਿੰਗਾਂ ਉਦੋਂ ਹੋਣਗੀਆਂ ਜਦੋਂ ਧੌਣ ਤੇ ਗੋਡਾ ਧਰ ਕੇ ਵੱਡੀ ਤਾਕਤ ਹੋਊਗੀ। ਇਹ ਮਜ਼ਦੂਰਾਂ ਤੇ ਕਿਸਾਨਾਂ ਦੀ ਤਾਕਤ ਵੱਧ ਰਹੀ ਆ ਆਉਣ ਵਾਲੇ ਦਿਨਾਂ 'ਚ। ਇਹ ਜ਼ਮੀਨਾਂ ਦੀ ਲੜਾਈ ਆ, ਸਾਡੀਆਂ ਅਣਖਾਂ ਦੀ ਲੜਾਈ ਆ, ਇੱਜ਼ਤਾਂ ਦੀ ਲੜਾਈ ਆ। ਇਹਦੇ ਤੇ ਲੋਕ ਇਕੱਠੇ ਹੋਣਗੇ, ਇਨਕਲਾਬ ਵਾਲੇ ਪਾਸੇ ਨੂੰ ਜਾਣਗੇ।
ਜੀ ਬੀਬੀ, ਕੀ ਨਾਮ ਹੈ ਤੁਹਾਡਾ?
ਜਸਵੀਰ ਕੌਰ Ugrahan.
ਜੀ, ਦਿੱਲੀ ਦੇ ਕਿਸਾਨੀ ਅੰਦੋਲਨ ਨੇ ਇਹ ਦੱਸਿਆ ਹੈ ਕਿ ਜੇਕਰ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਸਦਾ ਬੁਲੰਦ ਰਹੂਗਾ, ਜਦੋਂ ਘਰ ਦਾ ਚੁੱਲ੍ਹਾ ਚੌਕਾ ਸਵਾਰ ਰਹੀ ਔਰਤ ਫੂਕਣੀ ਜਗ੍ਹਾ 'ਤੇ ਜਾ ਕੇ ਝੰਡੇ 'ਚ ਡੰਡਾ ਪਾਊਗੀ, ਉਦੋਂ ਇਹ ਜੰਗਾਂ ਜਿੱਤੀਆਂ ਜਾਣਗੀਆਂ। Bharti Kisan Union Ekta Ugrahan ਇਸ ਗੱਲ ਦੀ ਵਧਾਈ ਦੀ ਪਾਤਰ ਹੈ ਕਿ ਇਹਨਾਂ ਨੇ ਔਰਤ ਨੂੰ ਬਹੁਤ ਵੱਡੀ ਪੱਧਰ 'ਤੇ ਲਾਮਬੰਦੀ ਕਰਨ ਦੀ ਜਿਹੜੀ ਕਾਮਯਾਬੀ ਹਾਸਲ ਕੀਤੀ ਹੈ। ਪਰ ਜੋ ਔਰਤਾਂ ਅਜੇ ਵੀ ਚੁੱਲ੍ਹੇ ਚੌਂਕਾਂ 'ਚ ਉਲਝ ਕੇ ਇਹਨਾਂ ਹੱਕਾਂ ਦੀ ਲੜਾਈ ਦੇ ਵਿੱਚ ਦੂਰ ਬੈਠੀਆਂ ਨੇਗੀਆਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਆਉਣ ਵਾਲੇ ਟਾਈਮ 'ਚ ਦੇਖੋ, ਜਿਹੜੀ ਇਹ ਸਰਕਾਰ ਹੈ ਵੱਡੇ ਹਮਲੇ ਲੈ ਕੇ ਆ ਰਹੀ ਹੈ ਆਪਣੇ ਵਾਸਤੇ।
ਹੂੰ
ਆਪਣੀਆਂ ਜਿਹੜੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਇਹਨਾਂ 'ਤੇ ਵੱਡੇ ਹਮਲੇ ਹੋ ਰਹੇ ਨੇ। ਜੇ ਆਪਾਂ ਹੁਣ ਨਾ ਜਾਗੇ, ਆਉਣ ਵਾਲੇ ਟਾਈਮ ਦੇ ਵਿੱਚ ਕੋਈ ਫਾਇਦਾ ਨਹੀਂ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਆਪਣੇ ਕੋਲੇ ਕੁਛ ਨਹੀਂ ਛੱਡਣਾ।
ਹੂੰ
ਜਿਹੜੀ ਇਹ ਬੀ ਕੇ ਯੂ Ugrahan ਜਥੇਬੰਦੀ ਹੈ ਵੀ ਹਰ ਇੱਕ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਚਾਹੇ ਗਰੀਬ ਹੈ, ਚਾਹੇ ਮਜ਼ਦੂਰ ਹੈ, ਚਾਹੇ ਕੋਈ ਵੀ ਕਿਸਾਨ ਹੈ, ਕੋਈ ਵੀ ਛੋਟਾ ਵਰਗ ਹੈ। ਕਿਉਂਕਿ ਜਿਹੜੇ ਕੋਈ ਛੋਟੇ ਕਿਸਾਨ ਨੇ ਜਾਂ ਕੋਈ ਛੋਟਾ ਵਰਗ ਹੈ, ਉਹਦੇ ਉੱਤੇ ਹਮਲੇ ਹੁੰਦੇ ਨੇ। ਪਤਾ ਹੀ ਹੈ ਵੀ ਜਿਹੜੇ ਜਗੀਰਦਾਰ ਨੇ ਉਹ ਦੱਬੇ ਕੁਚਲੇ ਲੋਕਾਂ ਨੂੰ ਹੀ ਦੱਬਦੇ ਨੇ। ਦਿਨ ਪਰ ਦਿਨ ਜਿਹੜੇ ਕਿਸਾਨ ਹੈ, ਜਿਹੜਾ ਮਜ਼ਦੂਰ ਹੈ, ਉਹਨਾਂ ਸਿਰ ਹੀ ਕਰਜ਼ੇ ਚੜ੍ਹਦੇ ਨੇ, ਕਿਉਂਕਿ ਖੁਦਕੁਸ਼ੀਆਂ ਕਰਨ ਵਾਸਤੇ ਮਜਬੂਰ ਕਰਤੇ। ਜਿਹੜਾ ਇਹ ਭਗਵੰਤ ਮਾਨ ਕਹਿੰਦਾ ਤੀ ਆਉਣ ਵਾਲੇ ਟਾਈਮ ਦੇ ਵਿੱਚ ਨਸ਼ੇ ਦਾ ਲੱਕ ਤੋੜ ਦੂੰ, ਲੱਕ ਤਾਂ ਇਹਨੇ ਕੀ ਤੋੜਨਾ ਤੀ। ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਜਿਹੜੀ ਨੌਜਵਾਨੀ ਹੈ ਕਿਵੇਂ ਖਤਮ ਹੋ ਰਹੀ ਹੈ, ਇਹ ਕਿਵੇਂ ਖਤਮ ਕੀਤੀ ਜਾ ਰਹੀ ਹੈ, ਕਿਉਂਕਿ ਨਸ਼ਾ ਸਰੇਆਮ ਹੋ ਗਿਆ। ਜਿਹੜਾ ਚਿੱਟਾ ਹੈ, ਇਹ ਕੋਈ ਵੀ ਇਹੋ ਜਿਹਾ ਪਿੰਡ ਨਹੀਂ ਰਿਹਾ ਜਿੱਥੇ ਵਿੱਚ ਇਹ ਚਿੱਟਾ ਨਾ ਹੋਵੇ, ਇਹ ਨਸ਼ੇ ਦੀ ਪੀੜ੍ਹੀ ਦੀ ਲਹਿਰ ਨਾ ਹੋਵੇ। ਅਸੀਂ ਤਾਂ ਇਹੀ ਭੈਣਾਂ ਨੂੰ ਸੱਦਾ ਦੇਣਾ ਚਾਹੁੰਦੇ ਹਾਂ ਵੀ ਆਉਣ ਵਾਲੀ ਟਾਈਮ ਦੇ ਵਿੱਚ ਆਪਦੀ ਜਿਹੜੀ ਹੈ ਜਵਾਨੀ, ਕਿਸਾਨੀ ਅਤੇ ਆਪਣੀ ਇਹ ਬਚਾਓ, ਕਿਉਂਕਿ ਜੇ ਆਪਣੀ ਜਵਾਨੀ ਕਿਸਾਨੀ ਨਹੀਂ ਰਹੀ, ਆਪਣੀ ਹੋਂਦ ਅਤੇ ਹਿੰਦ ਨਹੀਂ ਰਹੀ, ਇਹ ਸਾਡੀਆਂ ਅਣਖਾਂ ਦੀ ਲੜਾਈ ਬਣ ਚੁੱਕੀ ਹੈ। ਇਸ ਕਰਕੇ ਇਹ ਸਿਰ ਧੜ ਦੀ ਲੜਾਈ ਹੈ। ਸਾਨੂੰ ਸਰਕਾਰਾਂ ਦੇ ਖਿਲਾਫ ਲੜ ਕੇ ਆਪਦੇ ਹੱਕ ਲੈਣੇ ਪੈਣਗੇ, ਕਿਉਂਕਿ ਹਰ ਟਾਈਮ ਭੈਣ ਨੂੰ ਅਸੀਂ ਕਹਿੰਦੇ ਹਾਂ ਵੀ ਚੁੱਲ੍ਹਿਆਂ ਤੋਂ ਬਾਹਰ ਨਿਕਲ ਕੇ ਬੀ ਕੇ ਯੂ Ugrahan ਜਥੇਬੰਦੀ ਵਿੱਚ ਆਓ, ਪਤਾ ਲੱਗੇ ਤੁਹਾਨੂੰ ਬਾਹਰ ਜਾ ਕੇ ਕੀ ਬਣਦਾ ਹੈ ਕੀ ਨਾ, ਇਹ ਸਰਕਾਰਾਂ ਸਾਡੇ ਤੱਕ ਕਿੱਥੇ ਤੱਕ ਸਾਡੇ 'ਤੇ ਹਮਲੇ ਕਰ ਰਹੀਆਂ ਨੇ, ਕਿੱਥੇ ਤੱਕ ਸਾਡੇ ਸਿਰ 'ਤੇ ਚੜ੍ਹੀਆਂ ਆ ਰਹੀਆਂ ਨੇ। ਕਿਉਂਕਿ ਅਸੀਂ ਵੀ ਪਹਿਲਾਂ ਚੁੱਲ੍ਹਿਆਂ ਚੌਂਕਿਆਂ 'ਚ ਹੀ ਹੁੰਦੀਆਂ ਤੀਆਂ, ਹੁਣ ਜਥੇਬੰਦੀ ਦੇ ਵਿੱਚ ਮੈਂ ਬਲਾਕ ਪ੍ਰਧਾਨ ਹਾਂ ਜਸਬੀਰ ਕੌਰ Ugrahan. ਜਥੇਬੰਦੀ ਦੇ ਵਿੱਚ ਜਦੋਂ ਆਈਆਂ, ਹੁਣ ਪਤਾ ਲੱਗਿਆ ਵੀ ਹਾਂ ਜਥੇਬੰਦੀ ਦੇ ਵਿੱਚ ਕਿੰਨਾ ਕੁਛ ਸਿੱਖਣ ਨੂੰ ਮਿਲਦਾ, ਤਾਂ ਜਾ ਕੇ ਇਹਨਾਂ ਸਰਕਾਰਾਂ ਦੇ ਅਸੀਂ ਨੇ ਨੱਕ ਦਿੱਲੀ ਦੇ ਵਿੱਚ ਮੋੜੇ ਨੇ, ਮੋਦੀ ਹਕੂਮਤ ਨੂੰ ਝੁਕਾ ਕੇ ਆਏ ਹਾਂ। ਹੁਣ ਚੰਡੀਗੜ੍ਹ ਦੇ ਵਿੱਚ ਤਿੰਨ ਦਿਨ ਜਾ ਕੇ ਮੋਰਚਾ ਲਾਇਆ ਤੀ, ਚੰਡੀਗੜ੍ਹ ਦੇ ਵਿੱਚ ਵੀ ਜਾ ਕੇ ਪਤਾ ਲੱਗਿਆ, ਉੱਥੇ ਜਾ ਕੇ ਚੰਡੀਗੜ੍ਹ ਦੇ ਵਿੱਚ ਦਿੱਖ ਬੰਨੀ ਹੈ। ਇਸ ਕਰਕੇ ਮੈਂ ਕਹਿੰਦੀ ਹਾਂ ਸਾਰੀਆਂ ਭੈਣਾਂ ਨੂੰ ਆਪਦੇ ਚੁੱਲ੍ਹੇ ਚੌਂਕਿਆਂ ਤੋਂ ਨਿਕਲ ਕੇ ਆਪਦੇ ਬੱਚਿਆਂ ਦੀ ਆਉਣ ਵਾਲੀਆਂ ਜ਼ਿੰਦਗੀਆਂ, ਜਵਾਨੀ ਅਤੇ ਕਿਸਾਨੀ ਨੂੰ ਬਚਾਓ।
ਜੀ ਜੀ ਕੀ ਨਾਮ ਤੁਹਾਡਾ ਜੀ?
ਸੁਖਵਿੰਦਰ ਕੌਰ ਜੀ।
ਕਿੰਨਾ ਚਿਰ ਹੋ ਗਿਆ Ugrahan ਜਥੇਬੰਦੀ ਚ ਆਇਆਂ ਨੂੰ?
ਸਾਨੂੰ ਹੋ ਗਏ ਸੱਤਰ ਅਠਾਰਾਂ ਸਾਲ ਜੀ।
ਸਤਾਰਾਂ ਅਠਾਰਾਂ ਸਾਲਾਂ ਦੇ ਇਸ ਸਫ਼ਰ ਦੇ ਵਿੱਚ ਆ ਕੇ ਇੱਕ ਜਥੇਬੰਦਕ ਰੂਪ ਜਦੋਂ ਬੈਠਦੇ ਹੋ, ਕੋਈ ਮੀਟਿੰਗਾਂ ਕਰਦੇ ਹੋ, ਹਨਾ, Ugrahan ਸਾਹਿਬ ਦੀਆਂ ਗੱਲਾਂ ਜਾਂ ਹੋਰ ਜਿਹੜੇ ਆਗੂ ਨੇ ਉਹਨਾਂ ਦੀਆਂ ਗੱਲਾਂ ਸੁਣਦੇ ਹੋ, ਕੀ ਲੱਗਦਾ ਕਿ ਜੀ ਔਰਤ ਦੀ ਜ਼ਿੰਦਗੀ 'ਚ ਕੀ ਫਰਕ ਆਉਂਦਾ?
ਬਹੁਤ ਸਾਰੇ ਫਰਕ ਆਉਂਦੇ ਨੇ ਜੀ।
ਹੂੰ
ਅਸੀਂ ਜਿਵੇਂ Ugrahan ਸਾਹਿਬ ਨੇ ਆਈ ਆ, ਜਿਵੇਂ ਆਪਾਂ ਸਕੂਲ 'ਚ ਪੜ੍ਹਦੇ ਹਾਂ, ਐਂ ਸਕੂਲ 'ਚ ਪੜ੍ਹਦੇ ਹਾਂ, ਜਿਵੇਂ ਉੱਥੇ ਸਮਝਾਉਂਦੇ ਨੇ ਮਾਸਟਰ, ਜਿਵੇਂ ਉਵੇਂ Ugrahan ਸਾਹਿਬ ਵੀ ਸਮਝਾਉਂਦੇ ਨੇ ਸਾਨੂੰ।
ਹੂੰ ਹੂੰ ਹੂੰ
ਫਿਰ ਅਸੀਂ ਉਹੀ ਹਿਸਾਬ ਨਾਲ ਉਹੀ ਅੱਗੇ ਜਾਂਦੇ ਹਾਂ।
ਹੂੰ
ਅੱਗੇ ਮਤਲਬ ਜਿਵੇਂ ਆਪਣਾ ਜਥਾ ਕਿਤੇ ਵੀ ਕਾਲ ਆ ਗਈ ਕਿ ਇੱਥੇ ਜਾਣਾ ਅਸੀਂ ਨੇ, ਇੱਥੇ ਅੱਜ ਸਾਡੇ ਉੱਪਰ ਸਰਕਾਰ ਹਮਲਾ ਕਰ ਰਹੀ ਆ, ਉੱਥੇ ਪਹੁੰਚੋ, ਉੱਥੇ ਪਹੁੰਚਦੇ ਹਾਂ ਜੀ।
ਹੂੰ ਹੂੰ ਜੀ
ਉਹਨਾਂ ਦੇ ਕਾਲ 'ਤੇ ਅਸੀਂ ਉੱਥੇ ਪਹੁੰਚਦੇ ਹਾਂ।
ਜੀ ਜੀ ਜੀ
ਉੱਥੇ ਜਦੋਂ ਪਹੁੰਚ ਕੇ ਫਿਰ ਉਹ ਜਦੋਂ ਹਮਲਾ ਕਰਨ ਛੋਟੇ ਇਹਨੂੰ ਆਉਂਦੇ ਨੇ, ਜਿਵੇਂ ਛੋਟੇ ਉਹ ਨੇ ਕਿਸਾਨ ਨੇ, ਉਹਨਾਂ 'ਤੇ ਹਮਲਾ ਕਰਦੇ ਨੇ।
ਹੂੰ
ਵੱਡੇ ਕਿਸਾਨਾਂ ਨੂੰ ਤਾਂ ਇਹ ਵੀ ਨਹੀਂ ਜਾਂਦੇ ਹੈਗੇ, ਜਿਵੇਂ ਵੱਡੇ ਵੱਡੇ ਨੇ, ਜਿਵੇਂ ਬਾਦਲ ਵਰਗੇ ਹੋ ਗਏ।
ਹੂੰ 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 ਹੂੰ
ਆਪਣੀ ਛੋ ਛੋਟੀ ਕਿਸਾਨੀ, ਜਿਵੇਂ ਛੋਟੀ ਪੈਨਸ਼ਨਾਂ ਵੀ ਹੁਣ ਆ ਮਾਨ ਸਰਕਾਰ ਕੱਟਣ ਹੀ ਲੱਗ ਰਹੀ ਆ।
ਹੂੰ
ਇਹ ਤੁਸੀਂ ਹੁਣ ਵੀ ਸੁਣਦੇ ਆ ਕੀ ਚੱਲ ਰਿਹਾ ਹੁਣ ਟੀ ਵੀ 'ਤੇ, ਮੋਬਾਈਲਾਂ 'ਚ, ਹਰੇਕ ਚੀਜ਼ 'ਤੇ। ਉਹਨਾਂ ਦੇ ਬੱਚੇ ਵੀ ਕੀ ਕਹਿ ਰਹੇ ਨੇ ਉਹਨਾਂ ਦੇ ਬਾਰੇ, ਬਹੁਤ ਕੁਝ ਕਹਿ ਰਹੇ ਨੇ।
ਜੀ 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 ਹੂੰ
ਹੁਣ ਦੋ ਚਾਰ ਦਿਨਾਂ ਤੇ ਬੱਚੇ ਵੀ ਬਹੁਤ ਕੁਝ ਕਹਿ ਰਹੇ ਨੇ ਉਹਨਾਂ ਦੇ ਕਿ ਮੇਰਾ ਪਾਪਾ ਦਾਰੂ ਪੀਂਦਾ ਥਾ, ਐਂ ਕਰਦਾ ਤਾ, ਫਲਾਣਾ ਕਰਦਾ ਥਾ।
ਹੂੰ ਹੂੰ ਹੂੰ
ਜਦੋਂ ਉਹ ਆਪਦਾ ਆਪਦਾ ਟੱਬਰ ਦੀ ਨਹੀਂ ਸੰਭਾਲ ਕਰ ਸਕਦਾ, ਆਪਦੀ ਬੱਚਿਆਂ ਦੀ ਜ਼ਿੰਮੇਵਾਰੀ ਨਹੀਂ ਲੈ ਸਕਦਾ, ਫਿਰ ਦੂਜਿਆਂ ਦੇ ਜ਼ਿੰਮੇਵਾਰੀ, punjab ਦੀ ਜ਼ਿੰਮੇਵਾਰੀ ਕਿਵੇਂ ਲਊਗਾ?
ਹੂੰ ਜੀ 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 ਹੂੰ ਹੂੰ ਹੂੰ
punjab ਦੀ ਜ਼ਿੰਮੇਵਾਰੀ ਤਾਂ ਉਹਨੇ ਖਤਮ ਕਰਤੀ ਨਾ।
ਜੀ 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 ਹੂੰ
ਨਸ਼ਿਆਂ ਦੇ ਲਾਤੇ ਬੱਚੇ, ਹਰ ਇੱਕ ਥਾਂ 'ਚ ਨਸ਼ਾ ਹੋ ਗਿਆ। ਇਹ ਚਿੱਟਾ ਵਰਗੇ ਖੁਦ ਆਪਣੇ ਬੱਚੇ, ਜਿਹੜੇ ਆਪਣੇ ਬਾਹਰ ਬੱਚੇ ਨੇ, ਭਾਣਜੇ ਨੇ, ਕੋਈ ਵੀ ਆ, ਮੌਸੀ ਦਾ ਕੋਈ ਭੈਣ ਦਾ, ਉਹ ਵੀ ਲੱਗ ਰਹੇ ਨੇ।
ਹੂੰ ਹੂੰ
ਖੁਦ ਅਸੀਂ ਆਪਦੇ ਅੱਖਾਂ ਨਾਲ ਦੇਖ ਰਹੇ ਹਾਂ।
ਹੂੰ
ਫਿਰ ਇਹ ਕਿਵੇਂ ਲੱਕ ਤੋੜੂਗਾ?
ਹੂੰ
ਇਹਨੇ ਕਿਹਾ ਥਾ ਆਉਣ ਸਾਰ ਅਸੀਂ ਲੱਕ ਤੋੜਾਂਗੇ ਨਸ਼ੇ ਦਾ।
ਜੀ ਜੀ ਹੂੰ
ਨਸ਼ਾ ਤਾਂ ਉਦੋਂ ਦੁੱਗਣਾ ਕਰਤਾ, ਗੁੰਡਾਗਰਦੀ ਉਦੋਂ ਦੁੱਗਣੀ ਕਰਤੀ। ਇਹ ਕਹਿੰਦੇ ਅਸੀਂ ਲਾਠੀ ਚਾਰਜ ਨਹੀਂ ਹੋਣ ਦਿੰਦੇ।
ਹੂੰ
ਥਾਂ ਥਾਂ ਕਿਸਾਨਾਂ 'ਤੇ ਲਾਠੀ ਚਾਰਜ ਹੋ ਰਹੀ ਆ, ਮਜ਼ਦੂਰਾਂ 'ਤੇ ਲਾਠੀ ਚਾਰਜ ਹੋ ਰਹੀ ਆ।
ਹੂੰ
ਉਹ ਮਜ਼ਦੂਰਾਂ ਦੀ ਸਾਂਝ ਜਿਹੜੀ ਸਾਡੇ ਨਾਲ ਤੀ, ਉਹ ਤੋੜ ਰਿਹਾ, ਉਹਨਾਂ ਨੂੰ ਅੱਡ ਅੱਡ ਕਰ ਰਿਹਾ।
ਹੂੰ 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 ਜੀ ਜੀ ਜੀ
ਇਹ ਗੱਲ ਅਸੀਂ ਕੌ ਕਹਿਣਾ ਚਾਹੁੰਦੇ ਹਾਂ ਔਰ ਇਹ ਗੱਲ ਦੱਸਣਾ ਚਾਹੁੰਦੇ ਹਾਂ ਸਰਕਾਰ ਨੇ ਵੀ, ਮੋਦੀ ਸਰਕਾਰ ਨੂੰ ਵੀ ਐਂ ਦੱਸਣਾ ਚਾਹੁੰਦੇ ਹਾਂ ਅਸੀਂ ਕਿ ਸਾਡੀ ਬੱਚਿਆਂ ਦੀ ਹੋਮ ਇਹਨਾਂ ਨੇ ਖਤਮ ਕਰਨ ਦੀ, ਨੌਕਰੀਆਂ ਇਹਨਾਂ ਨੇ ਖਤਮ ਕਰਤੀ, ਕੋਈ ਨੌਕਰੀ ਨਹੀਂ ਹੈਗੇ ਬੱਚਿਆਂ ਨੂੰ।
ਹੂੰ ਹੂੰ ਹੂੰ
ਇੰਨੇ ਪੋਸਟਾਂ ਭਰਦੇ ਨੇ, ਇੰਨੇ ਇੰਨੇ ਪੜ੍ਹਿਆ ਲਿਖੇ ਨੇ, ਉਹ ਖਤਮ ਕਰ ਦਿੰਦੇ ਨੇ, ਉੱਥੇ ਰੱਦ ਕਰ ਦਿੰਦੇ ਨੇ।
ਹੂੰ
ਉਹਦੀ ਉਹ ਜਿੱਥੇ ਬੱਚਿਆਂ ਦੀ ਖਤਮ ਕਰਦੇ ਨੇ, ਉਹ ਉਹਨਾਂ ਦੇ ਨੌਕਰੀਆਂ ਦਾ ਕੋਈ ਪੋਸਟਾਂ ਭਰਦੇ ਨੇ, ਉਹ ਖਤਮ ਕਰਦੇ ਨੇ, ਉਹ ਵੱਡੀ ਪੋਸਟ ਵਾਲੇ ਨੂੰ ਉਹ ਕਰਦੇ ਨੇ।
ਜੀ ਜੀ ਜੀ। punjabi ਦਾ ਮਹਾਨ ਸ਼ਾਇਰ, ਇਨਕਲਾਬੀ ਸ਼ਾਇਰ ਸੰਤ ਰਾਮ ਉਦਾਸੀ ਨੇ ਵੀ ਕਿਹਾ ਹੈ ਕਿ ਗਲ ਲੱਗ ਕੇ ਸਿਰੀ ਦੇ ਜੱਟ ਰੋਵੇ, ਬੋਹਲਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਬੇਸ਼ੱਕ ਦਿੱਲੀ ਦੀਆਂ ਬਰੂਹਾਂ ਤੇ ਗੂੰਜਿਆ ਤੇ ਇਹਨਾਂ ਲੋਕਾਂ ਨੇ ਉਹ ਜੰਗ ਜਿੱਤੀ ਵੀ। ਇਹ ਜੰਗ ਤਦ ਤੱਕ ਜਾਰੀ ਰਹੇਗੀ ਜਦੋਂ ਤੱਕ ਇਹ ਲੋਕ ਏਕਤਾ ਨਹੀਂ ਬਣ ਜਾਂਦੀ, ਜਦੋਂ ਤੱਕ ਇਹ ਜਮਾਤ ਇਕੱਠੀ ਨਹੀਂ ਹੋ ਜਾਂਦੀ। ਸੋ Sirlekh ਨਾਲ ਜੁੜੇ ਰਹੋ। ਸ਼ੁਕਰੀਆ।